ਸਤਿ ਸ਼੍ਰੀ ਅਕਾਲ ਜੀ, ਮੌਜੂਦ ਹਾਂ ਲੁਧਿਆਣਾ ਦੇ ਰੇਲਵੇ ਸਟੇਸ਼ਨ ਤੇ। ਲੁਧਿਆਣਾ ਦਾ ਇਹ ਰੇਲਵੇ ਸਟੇਸ਼ਨ ਸਾਹਨੇਵਾਲ ਅ, ਹਲਕੇ ਦਾ ਰੇਲਵੇ ਸਟੇਸ਼ਨ ਕਿਹਾ ਜਾਂਦਾ ਹੈ, ਜਿੱਥੇ ਅੱਜ ਕਿਸਾਨਾਂ ਪੱਖੋਂ ਅੱਜ ਅ, ਰੇਲ ਨੂੰ ਰੋਕਣ ਦੀ ਕਾਲ ਦਿੱਤੀ ਗਈ ਸੀਗੀ। ਅ, ਜਿਹੜੀਆਂ ਮੰਗਾਂ ਵਾ ਉਹ ਵੀ ਦੱਸ ਦਈਏ ਤੁਹਾਨੂੰ, ਦੋ ਹਜ਼ਾਰ ਪੱਚੀ ਅ, ਦੇ ਜਿਹੜੇ ਮਸੌਦੇ ਨੇ ਉਹਨਾਂ ਨੂੰ ਰੱਦ ਕਰਨ ਨੂੰ, ਪ੍ਰੀਪੇਡ ਬਿਜਲੀ ਦੇ ਮੀਟਰ ਜਿਹੜੇ ਉਹਨੂੰ ਹਟਾਉਣ ਨੂੰ ਲੈ ਕੇ ਅਤੇ ਆਪਣੀਆਂ ਪੁਰਾਣੀਆਂ ਮੰਗਾਂ ਨੇ ਜਿਹੜੀਆਂ ਉਹਨਾਂ ਨੂੰ ਲੈ ਕੇ ਅੱਜ ਰੇਲ ਹੈ ਜਿਹੜੀ ਉਹ ਰੋਕਣ ਦਾ ਐਲਾਨ ਜਿਹੜਾ ਪੰਜਾਬ ਭਰ ਦੇ ਵਿੱਚ ਕੀਤਾ ਗਿਆ ਸੀਗਾ। ਕੁਝ ਜਿਹੜੇ ਨੇਤਾ ਨੇ, ਕਿਸਾਨ ਆਗੂ ਨੇ, ਅ, ਕਿਹਾ ਜਾ ਰਿਹਾ ਸਵੇਰੇ ਘਰੋਂ ਡਿਟੇਨ ਕੀਤੇ ਗਏ ਨੇ ਪੁਲਿਸ ਪੱਖੋਂ। ਪਰ ਹੁਣ ਅੱਜ ਜਿਹੜੀ ਇੱਕ ਤੋਂ ਲੈ ਕੇ ਤਿੰਨ ਵਜੇ ਤੱਕ ਬੰਦ ਦੀ ਕਾਲ ਦਿੱਤੀ ਗਈ ਸੀ, ਕਿਹਾ ਇਹ ਜਾ ਰਿਹਾ ਸੀਗਾ ਕਿ ਅ, ਸਾਹਨੇਵਾਲ ਹਲਕੇ ਦੇ ਵਿੱਚ, ਲੁਧਿਆਣਾ ਦੀ ਗੱਲ ਕੀਤੀ ਜਾਵੇ, ਸਾਹਨੇਵਾਲ ਹਲਕੇ ਦਾ ਇਹ ਰੇਲਵੇ ਸਟੇਸ਼ਨ ਹੈ ਜਿਸ ਨੂੰ ਬੰਦ ਕਰਨ ਬਾਰੇ ਕਿਹਾ ਗਿਆ ਸੀਗਾ, ਇੱਥੇ ਧਰਨਾ ਲੱਗਣਾ ਸੀ ਕਿਸਾਨਾਂ ਪੱਖੋਂ। ਪਰ ਜੇ ਹੁਣ ਗੱਲ ਕੀਤੀ ਜਾਵੇ ਤਾਂ ਸੋ ਉੱਥੇ ਦੂਜੇ ਪਾਸੇ ਜੇ ਕਿਸਾਨਾਂ ਦੀ ਗੱਲ ਕੀਤੀ ਜਾਵੇ, ਕੁਝ ਕਿਸਾਨ ਆਗੂ ਨੇ ਜਿਹੜੇ ਪਹੁੰਚੇ ਨੇ ਸਾਹਨੇਵਾਲ ਰੇਲਵੇ ਸਟੇਸ਼ਨ ਤੇ, ਅ, ਪਰ ਪੁਲਿਸ ਹੈ ਜਿਹੜੀ ਉਹ ਵੀ ਪੂਰੀ ਤਰ੍ਹਾਂ ਬਾਹਰ ਮੁਸਤੈਦ ਹੈ। ਪੁਲਿਸ ਦਾ ਅ, ਨੇ ਸਾਫ਼ ਤੌਰ ਤੇ ਮੀਡੀਆ ਨਾਲ ਗੱਲਬਾਤ ਦੇ ਦੌਰਾਨ ਦੱਸਿਆ ਕਿ ਕਿਸੇ ਵੀ ਹਾਲਤ ਦੇ ਵਿੱਚ ਲਾਅ ਐਂਡ ਆਰਡਰ ਹੈ ਜਿਹੜਾ ਉਸ ਨੂੰ ਖਰਾਬ ਨਹੀਂ ਕੀਤਾ ਜਾਏਗਾ। ਪੀਸਫੁਲੀ ਜਿਹੜਾ ਪ੍ਰੋਟੈਸਟ ਹੈ, ਅਗਰ ਸ਼ਾਂਤੀਪੂਰਵਕ ਆਪਣਾ ਪ੍ਰਦਰਸ਼ਨ ਕਰਨਾ ਤਾਂ ਉਹ ਕਰ ਸਕਦੇ ਨੇ। ਅਗਰ ਰੇਲ ਹੈ ਜਿਹੜੀ ਉਹ ਕਿਸੇ ਵੀ ਹਾਲਤ ਦੇ ਵਿੱਚ ਕਿਸਾਨਾਂ ਨੂੰ ਨਹੀਂ ਰੋਕਣ ਦਿੱਤੀ ਜਾਵੇਗੀ। ਸੋ ਜਿਹੜੇ ਕਿਸਾਨ ਦਸ ਦੇ ਕਰੀਬ ਆਗੂ ਨੇ ਜਿਹੜੇ ਉਹ ਅ, ਕਿਸਾਨ ਨੇਤਾ ਨੇ ਉਹ ਪਹੁੰਚੇ ਨੇ ਤੇ ਉਹਨਾਂ ਦਾ ਸਾਫ਼ ਤੌਰ ਤੇ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਵੀ ਅਗਰ ਸਾਡੇ ਅ, ਜਿਹੜੇ ਲੀਡਰ ਹੈ ਅਗਰ ਉਹ ਨਹੀਂ ਪਹੁੰਚੇ ਤੇ ਅ, ਉਸ ਤੋਂ ਇਹ- ਜਿਸ ਕਾਰਨ ਅਸੀਂ ਪ੍ਰਦਰਸ਼ਨ ਹੈ ਜਿਹੜਾ ਨਹੀਂ ਕਰ ਰਹੇ। ਅ, ਹਾਲ ਦੀ ਫਿਲਹਾਲ ਪੁਲਿਸ ਪੱਖੋਂ ਅ, ਸੁਰੱਖਿਆ ਦੇ ਪੂਰੇ ਇੰਤਜ਼ਾਮ ਨੇ ਤੇ ਟ੍ਰੇਨਾਂ ਜਿਹੜੀਆਂ ਲਗਾਤਾਰ ਆ ਜਾ ਰਹੀਆਂ ਤੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਦੱਸ ਦਈਏ ਕਿ ਕਿਸੇ ਵੀ ਤਰੀਕੇ ਦਾ ਪੰਜਾਬ ਭਰ ਦੇ ਵਿੱਚ ਰੇਲ ਜਿਹੜੀ ਹੈ ਅ, ਰੇਲ ਰੋਕੋ ਅ, ਦੱਸਿਆ ਗਿਆ ਸੀ ਅੱਜ, ਅ, ਉਸ ਨੂੰ ਇੱਕ ਤਰੀਕੇ ਨਾਲ ਕੈਂਸਲ ਹੈ ਜਿਹੜਾ ਉਹ ਕੀਤਾ ਗਿਆ ਵਾ, ਕਿਉਂਕਿ ਕਿਸਾਨ ਜਿਹੜੇ ਨਹੀਂ ਪਹੁੰਚੇ। ਅ, ਸਾਹਨੇਵਾਲ ਹਲਕੇ ਦੀ ਗੱਲ ਕਰੀਏ, ਸਾਹਨੇਵਾਲ ਵੀ ਪੂਰੀਆਂ ਟ੍ਰੇਨਾਂ ਆ ਰਹੀਆਂ ਜਾ ਰਹੀਆਂ, ਇਹੋ ਜਿਹਾ ਕੋਈ ਵੀ ਮਾਹੌਲ ਨਹੀਂ ਹੈਗਾ ਕਿ ਟ੍ਰੇਨਾਂ ਜਿਹੜੀਆਂ ਰੋਕੀਆਂ ਗਈਆਂ। ਸੋ ਹੋਰ ਇਸ ਦੇ ਵਿੱਚ ਕੋਈ ਅਪਡੇਟ ਹੋਏਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਏਗੀ। ਲੁਧਿਆਣਾ ਤੋਂ ਅਮਿਤ ਥੱਪੜ ਦੀ ਰਿਪੋਰਟ।
ਜੇਲ੍ਹ ਚੁੱਕੇ ਗਏ ਆ ਸਾਡੇ ਸਾਥੀ, ਹੁਣੇ ਹੁਣੇ ਪਤਾ ਲੱਗਿਆ, ਖਬਰ ਇਹਨਾਂ ਤੋਂ ਆਈ ਆ।
ਜੀ ਜੀ ਜੀ
ਹਾਂਜੀ, ਸੁਖਦੇਵ ਸਿੰਘ ਮੰਗਲੀ, ਉਹ
ਹੋਰ ਹੁਣ ਪਤਾ ਲੱਗੂ ਕਿਹੜੇ ਕਿਹੜੇ ਚੁੱਕੇ ਬੰਦੇ।
ਜੀ ਜੀ
ਵੀ ਨਜ਼ਰਬੰਦ ਆ।
ਬੋਲੋ ਬੋਲੋ ਬੋਲੋ,
ਹਾਂਜੀ, ਸੁਖਦੇਵ
ਜੀ।
ਦੱਸੋ।
ਸਿੰਘ ਨਜ਼ਰ ਮੰਗਲੀ, ਉਹ ਵੀ ਨਜ਼ਰ, ਸੁਖਦੇਵ ਸਿੰਘ ਮੰਗਲੀ ਤੋਂ ਆ, ਉਹ ਵੀ ਅਭੀ ਨਜ਼ਰਬੰਦ ਆ।
ਤੇ ਕੀ ਸ਼ੁਭ ਨਾਮ ਹੈ ਤੇ ਕਿਹੜੀ ਅਹ, ਜਥੇਬੰਦੀ ਤੋਂ? ਜੀ
ਤੇ ਬਾਕੀ ਜਿਹੜੇ ਪ੍ਰਧਾਨ ਆ ਆਪਣੇ ਦਿਲਬਾਗ ਸਿੰਘ ਗਿੱਲ ਜੀ, ਉਹਨਾਂ ਨੂੰ ਵੀ ਜਾਣੀ ਪੁਲਿਸ ਨੇ ਅਰੈਸਟ ਕੀਤਾ ਹੋਇਆ ਵਾ।
ਜੀ ਜੀ ਜੀ।
ਤੇ ਹਾਂਜੀ, ਤੇ ਬਾਕੀ ਸਾਡੀਆਂ ਜਥੇਬੰਦੀਆਂ ਨੂੰ ਰੋਕਣ ਦੀ ਬਹੁਤ ਜ- ਹਾਂਜੀ,
ਕਿਸ ਕਰਕੇ ਅਰੈਸਟ ਕੀਤਾ ਹੋਇਆ? ਕਿਹੜੀ ਜਥੇਬੰਦੀ ਹੋ ਤੁਸੀਂ ਹੈਗੇ ਹੋ?
ਅਸੀਂ ਭਾਰਤੀ ਕਿਸਾਨ ਮਜ਼ਦੂਰ ਏਕਤਾ ਦੇ ਵਿੱਚੋਂ ਆ।
ਜੀ।
ਹਾਂਜੀ, ਤੇ ਸਾਰੇ ਜਾਣੀ ਸਾਡੇ ਬੰਦੇ ਚੱਕ ਲਏ ਆ। ਸਾਡਾ ਜਿਹੜਾ ਰੇਲ ਰੋਕਣ ਦਾ ਸੀ ਇਹ ਤੇ ਉਹਨੂੰ ਕੈਂਸਲ ਕੀਤਾ ਗਿਆ ਵਾ। ਇਹ ਫਿਲਹਾਲ ਹਾਲੇ ਕੈਂਸਲ ਤਾਂ ਨਹੀਂ ਆ, ਸਾਡੇ ਬੰਦੇ ਖੜੇ ਆ।
ਠੀਕ ਆ। ਤੇ ਠੀਕ ਆ
ਦੇਖੋ ਹੁਣ ਜੇ ਜਦ ਤੱਕ ਪੁਲਿਸ ਨਹੀਂ ਛੱਡਦੀ ਹੈਗੀ, ਪੁਲਿਸ ਧੱਕਾ ਕਰ ਰਹੀ ਹੈ, ਪੰਜਾਬ ਸਰਕਾਰ ਤਾਂ ਧੱਕਾ ਕਰ ਰਹੀ ਹੈ।
ਸਰ, ਇੱਕ ਇੱਕ ਵਜੇ ਦਾ ਸਮਾਂ ਦਿੱਤਾ ਗਿਆ, ਤੁਹਾਨੂੰ ਵੀ ਰਸਤੇ ਰੋਕਿਆ ਗਿਆ?
ਹਾਂਜੀ,
ਤੇ ਰੋਕਣ ਨੂੰ ਤਾਂ ਸਾਰਿਆਂ ਨੂੰ ਵੀਰੇ, ਸਾਰਿਆਂ ਨੂੰ ਕੋਸ਼ਿਸ਼ ਕਰ ਰਹੀ ਆ।
ਠੀਕ ਹੈ।
ਹੁਣ ਪੰਜਾਬ ਸਰਕਾਰ ਤਾਂ ਧੱਕਾ ਹੀ ਕਰ ਰਹੀ ਹੈ, ਨਜਾਇਜ਼ ਕਰ ਰਹੀ ਹੈ ਬਿਲਕੁਲ।
ਜਿਹੜੀ ਮੇਨ ਲੀਡਰ ਸੀ ਉਹ ਤਾਂ ਡਿਟੇਨ ਕੀਤੇ ਗਏ ਸੀਗੇ?
ਹਾਂ,
ਹਾਂਜੀ, ਹੁਣ ਲੀਡਰ ਫੜੇ ਹੋਏ ਗਏ ਆ।
ਠੀਕ ਹੈ।
ਤੁਹਾਡੇ ਸਾਹਮਣੇ ਫੋਰਸ
ਸਰ, ਇਹ ਪ੍ਰੋਟੈਸਟ
ਹਾਂਜੀ
ਕਿੰਨੀ ਫੋਰਸ ਲਾਈ ਗਈ ਹੈ।
ਕਿਸ ਚੀਜ਼ ਕਰਕੇ ਸੀਗਾ?
ਹਾਂਜੀ, ਤੁਸੀਂ ਆਪ ਹੀ ਦੇਖ ਲਓ ਕਿੰਨੀ ਫੋਰਸ ਇੱਥੇ ਲੱਗੀ ਹੋਈ ਆ।
ਕਿੰਨਾ ਮੰਗ ਕਿਹੜੀਆਂ ਮੰਗਾਂ ਲੈ ਕੇ ਪ੍ਰੋਟੈਸਟ ਕੀਤਾ ਗਿਆ?
ਇਹ ਜਿਹੜੀ ਬਿਜਲੀ ਉਹ ਬਿਜਲੀ ਦੋ ਹਜ਼ਾਰ ਪੱਚੀ ਬਿਜਲੀ ਸੋ ਬਿੱਲ ਇਹਦੇ ਵਾਸਤੇ ਆ, ਚਿੱਪ ਵਾਲੇ ਮੀਟਰ ਆ, ਇਹ ਪ੍ਰਾਈਵੇਟ ਘਰਾਂ ਘਰਾਣਿਆਂ ਦੇ ਵਿੱਚ ਆ ਜਾਣੇ। ਜਿੱਦਾਂ ਪਹਿਲਾਂ ਜੀਓ ਸਿਮ ਆਏ ਸੀ, ਹਾਂ ਪਹਿਲਾਂ ਫ੍ਰੀ ਦਿੱਤੇ ਗਏ ਆ, ਮੁੜ ਕੇ ਬਾਅਦ ਵਿੱਚ ਉਹਨਾਂ ਨਾਲ ਠੋਕਵੇਂ ਚਾਰਜ ਲਾਏ ਗਏ ਆ।
ਤੇ ਮੁੜ ਕੇ ਦੇਖ ਲਓ, ਇਹ ਤਾਂ ਜਾਣੀ ਜਿਹੜਾ ਆਮ ਲੋਕਾਂ ਆਮ ਲੋਕਾਂ ਨੂੰ ਤੰਗ ਕਰ ਰਹੇ ਆ ਇਹ।
ਜੀ।
ਹਾਂਜੀ, ਜਿਹੜੇ ਤਗੜੇ ਘਰਾਣਾ ਜਾਣੀ ਕਿ ਕਾਰੋਬਾਰੀ ਘਰਾਣੇ ਆ ਵੀ ਜਿਹੜਾ ਹਾਂ ਮੋਟਾ ਮਾਲ ਅੰਦਰ ਕਰੀ ਜਾਂਦੇ ਆ, ਉਹ ਬੰਦੇ ਤਾਂ ਜਾਣੀ ਕਿ ਆਪਣਾ ਭਰੀ ਜਾਣਗੇ ਜਿਹਨਾਂ ਕੋਲ ਹੈ। ਜਿਹੜਾ ਹੁਣ ਆਮ ਆਮ ਜਨਤਾ ਦਾ ਭੁੱਖੀ ਮਾਰਨ ਵਾਲੀ ਕੰਮ ਆ, ਵੈਸੇ ਹੀ ਰੁਜ਼ਗਾਰ ਖੋਤਾ ਗਿਆ ਆ।
ਹੁਣ ਅੱਗੇ ਦੀ ਰਣਨੀਤੀ ਕੀ ਹੈ?
ਹੁਣ ਅੱਗੇ ਦੀ ਰਾਤ ਨੇ ਦੱਸਣਗੇ ਅੱਗਾ ਜਿਹੜੇ ਸੀਨੀਅਰ ਆਗੂ ਆ ਸਾਡੇ,
ਲੀਡਰਾਂ ਤੇ
ਜੀ।
ਤਾਂ ਸੀਨੀਅਰ ਆਗੂ ਹੀ ਸਾਰੇ ਚੱਕ ਲਏ ਆ ਕੱਲ੍ਹ ਰਾਤ ਤੋਂ ਆ, ਸਵੇਰੇ ਸਵੇਰੇ ਚਾਰ ਵਜੇ ਤੋਂ ਪ੍ਰਧਾਨ ਆਪਣੇ ਦਿਲਬਾਗ ਸਿੰਘ ਗਿੱਲ ਜੀ, ਉਹ ਵੀ ਚੱਕੇ ਗਏ ਆ।
ਫਿਲਹਾਲ ਦੀ ਘੜੀ ਫਿਰ ਕੈਂਸਲ ਹੈ?
ਕੈਂਸਲ ਹਾਲੇ ਤਾਂ ਕੋਈ ਕਲੀਅਰ ਕਹਿ ਨਹੀਂ ਸਕਦੇ, ਦੇਖੋ ਹੁਣ ਜਦ ਤੱਕ ਪਹੁੰਚਦੇ ਨਹੀਂ ਜਦ ਤੱਕ ਕੁਝ ਨਹੀਂ ਕਹਿ ਸਕਦੇ ਹੈਗੇ।
ਠੀਕ ਠੀਕ।
ਹਾਂਜੀ।
ਕੀ ਕਹਿਣਾ ਚਾਹੋਗੇ, ਅੱਜ ਦਾ ਜਿਹੜਾ ਪ੍ਰੋਟੈਸਟ ਕਿਵੇਂ ਕਰਨ ਦਿੱਤਾ ਗਿਆ ਜਾਂ ਤੁਸੀਂ ਪਹੁੰਚੇ ਨਹੀਂ, ਕੀ ਹੋਇਆ?
ਮੈਂ ਨਿਰਮਲ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਲੁਧਿਆਣਾ ਤੋਂ। ਸਾਡੇ ਲੀਡਰ ਰਾਤ ਤੋਂ ਚੁੱਕ ਲਏ ਗਏ ਆ ਔਰ ਇੱਥੇ ਪਹੁੰਚਣ ਨਹੀਂ ਦਿੱਤਾ ਗਿਆ। ਸਰਕਾਰ ਧੱਕਾ ਕਰ ਰਹੀ ਹੈ ਤੇ ਇਹ ਧੱਕਾ ਜਿਹੜਾ ਬਰਦਾਸ਼ਤ ਨਹੀਂ ਹੋਊਗਾ। ਜਿਵੇਂ ਜਿਵੇਂ ਸਾਨੂੰ ਦਬਾਉਂਦੇ, ਤਿਵੇਂ ਤਿਵੇਂ ਲੋਕਾਂ 'ਚ ਰੋਸ ਵਧੂਗਾ, ਲੋਕ ਜ਼ਿਆਦਾ ਜੁੜਨਗੇ, ਸਰਕਾਰ ਨੂੰ ਔਖਾ ਹੋ ਜਾਊਗਾ ਸਾਹਮਣਾ।
ਤੇ ਇਹ ਕਿਸ ਕਰਕੇ ਪ੍ਰੋਟੈਸਟ ਸੀਗਾ ਔਰ ਕਿੰਨੇ?
ਜਿਹੜੀਆਂ ਸਾਡੇ ਦਿੱਲੀ ਵਾਲੀਆਂ ਮੰਗਾਂ ਮੰਨੀਆਂ, ਉਹ ਲਾਗੂ ਨਹੀਂ ਕੀਤੀਆਂ ਗਈਆਂ ਦਿੱਲੀ ਮੋਰਚੇ ਵਾਲੀਆਂ। ਬਾਕੀ ਬਿਜਲੀ ਦਾ ਮੇਨ ਹੈਗਾ ਵੀਹ ਸੌ ਪੱਚੀ ਦਾ ਜਿਹੜਾ ਹੈਗਾ, ਬਿਜਲੀ ਪ੍ਰਾਈਵੇਟ ਨੂੰ ਦੇ ਰਹੇ, ਚਿੱਪ ਵਾਲੇ ਮੀਟਰ ਲਾ ਰਹੇ ਆ। ਬਿਜਲੀ ਜੇ ਪ੍ਰਾਈਵੇਟ ਹੋ ਜਾਂਦੀ ਆ ਤੇ ਜਿਹੜੀ ਛੇ ਸੌ ਯੂਨਿਟ ਮਾਫ ਆ ਸਭ ਦੀ, ਉਹ ਨਹੀਂ ਮਿਲਣੀ। ਪ੍ਰਾਈਵੇਟ ਕੰਪਨੀ ਮਾਫੀ ਕਿਉਂ ਦੇਊਗੀ? ਉਹ ਜਿਹੜੇ ਸਾਡੇ ਮੋਟਰਾਂ ਦੇ ਬਿੱਲ ਮਾਫ ਕੀਤੇ, ਉਹ ਵੀ ਲਾ ਦਿੱਤੇ ਜਾਣਗੇ। ਬਹੁਤ ਵੱਡਾ ਘਾਟਾ ਸ਼ਹਿਰੀਆਂ ਨੂੰ, ਸਭ ਨੂੰ ਸਮਝਣਾ ਚਾਹੀਦਾ, ਵਪਾਰੀ ਨੂੰ, ਕਰਮਚਾਰੀ ਨੂੰ, ਨੌਕਰੀਆਂ ਨੂੰ, ਸਭ ਨੂੰ ਸਮਝਣਾ ਚਾਹੀਦਾ। ਛੇ ਸੌ ਯੂਨਿਟ ਨਹੀਂ, ਜੇ ਪ੍ਰਾਈਵੇਟ ਨੂੰ ਚੱਲੀ ਗਈ, ਛੇ ਸੌ ਯੂਨਿਟ ਵੀ ਖਤਮ ਔਰ ਬਿਜਲੀ ਦੇ ਜਿਹੜੇ ਮੋਟਰਾਂ ਬਿੱਲ ਉਹ ਵੀ ਖਤਮ। ਇਹ ਹਰ ਬੰਦੇ ਨੂੰ ਸਮਝਣਾ ਚਾਹੀਦਾ। ਲੋਕ ਨਹੀਂ ਸਮਝ ਰਹੇ। ਜਿਹੜੇ ਸਾਥ ਦੇ ਰਹੇ ਧੰਨਵਾਦ, ਜਿਹੜੇ ਨਹੀਂ ਦੇ ਰਹੇ ਉਹਨਾਂ ਨੂੰ ਉੱਠਣਾ ਚਾਹੀਦਾ।
ਸਰ, ਜਿਹੜੇ ਅੱਜ ਪ੍ਰੋਟੈਸਟ ਸੀਗਾ ਉਹ 'ਚ ਕਿਸ ਤਰੀਕੇ ਨਾਲ ਮਤਲਬ ਕਿ ਜਿਹੜੇ ਆਗੂ ਤੁਹਾਡੇ ਨਜ਼ਰ ਨਹੀਂ ਆ ਰਹੇ?
ਸਾਡੇ ਰਾਤ ਤੋਂ ਹੀ ਸਾਡੇ ਆਗੂ ਚੁੱਕ ਲਏ ਗਏ ਆ, ਇੱਥੇ ਨਹੀਂ ਪਹੁੰਚਣ ਦਿੱਤੇ ਗਏ। ਤੁਹਾਡੇ ਸਾਹਮਣੇ ਹੁਣ ਕਿੰਨੀਆਂ ਫੋਰਸਾਂ ਲਾਈਆਂ ਗਈਆਂ,
ਬਜ਼ੁਰਗ ਜੀ ਇੱਥੇ ਹੀ ਮਿਲੇ ਜੀ ਹੁਣ ਸਾਨੂੰ ਪਤਾ।
ਹੁਣ ਕਿੰਨੇ ਬੰਦੇ ਇੱਥੇ ਪ੍ਰੋਟੈਸਟ ਕਰਨ ਵਾਸਤੇ ਆਏ ਸੀਗੇ ਤੇ?
ਧੱਕਾ ਕਰ। ਸਾਡੇ ਦਸ ਬੰਦੇ ਇਸ ਵੇਲੇ ਇੱਥੇ ਹਾਜ਼ਰ ਆ।
ਠੀਕ ਹੈ, ਤੇ ਤੁਸੀਂ ਹੁਣ ਪ੍ਰੋਟੈਸਟ ਕਰੋਗੇ?
ਬਾਕੀ ਹੁਣ ਉੱਪਰੋਂ ਸਾਡਾ ਲੀਡਰਾਂ ਦਾ ਜੋ ਹੁਕਮ ਆਊ, ਉਹਦੇ ਹਿਸਾਬ ਨਾਲ ਚੱਲਾਂਗੇ।
ਨਹੀਂ, ਹੁਣ ਤੁਸੀਂ ਪ੍ਰੋਟੈਸਟ ਕਰੋਗੇ?
ਸਾਡੇ ਲੀਡਰਾਂ ਦਾ ਆਰਡਰ ਜੀ, ਆਰਡਰ ਆਊਗਾ, ਜੋ ਸਾਨੂੰ ਹੁਕਮ ਆਊਗਾ।
ਪਹਿਲਾਂ ਇਹਨਾਂ ਦਾ ਉਹ ਜੀਓ ਦੇ ਸਿਮ ਦੇ ਦਿੱਤੇ ਫਰੀ, ਮੁੜ ਕੇ ਜੀਓ ਵਾਲੇ ਹੁਣ ਸਾਫ਼
ਜੇ ਕੰਟੈਕਟ ਨਹੀਂ ਹੋ ਰਿਹਾ, ਬੰਦੇ ਜਿਹੜੇ ਉਹ ਚੁੱਕ ਗਏ ਆ, ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ, ਸਮਝ ਨਹੀਂ ਆ ਰਹੀ। ਜੋ ਹੁਕਮ ਕਰਨਗੇ ਉਹੀ ਕਰਨਗੇ।
ਚੱਕਦੇ
ਕਹਿਣਗੇ ਤਾਂ ਅਸੀਂ ਰੇਲ ਦੇ ਅੱਗੇ ਲੰਮੇ ਪੈ ਜਾਂਗੇ, ਸ਼ਹੀਦੀਆਂ ਵੀ ਪਾ ਦਿਆਂਗੇ।
ਇਹੀ ਬਿਜਲੀ ਵਾਲਾ ਹਿਸਾਬ ਹੈ ਨਾ, ਘਰੇ ਬੁੜੀਆਂ ਫਿਰਦੀਆਂ ਹੋਣੀਆਂ,
ਜੋ ਸਾਨੂੰ ਹੁਕਮ ਹੋਵੇ ਅਸੀਂ ਉਹ ਕਰਾਂਗੇ।
ਠੀਕ ਹੈ, ਠੀਕ ਹੈ।
ਉਹ ਲਾਈਟ ਚੱਲਿਆ ਕਰਨ ਨੂੰ ਫੋਨ ਕਰਿਆ ਕਰਨਾ।
ਸਰ, ਸਾਹਨੇਵਾਲ ਜਿਹੜਾ ਪ੍ਰੋਟੈਸਟ ਸੀਗਾ ਕਿਸਾਨਾਂ ਦਾ, ਉਸ ਉਸ ਚੀਜ਼ ਨੂੰ ਲੈ ਕੇ ਕਿਸ ਤਰੀਕੇ ਨਾਲ ਸਿਕਿਉਰਿਟੀ ਬੰਦੋਬਸਤ ਕੀਤੇ ਗਏ ਨੇ? ਕੀ ਪ੍ਰੋਟੈਸਟ ਰੋਕਿਆ ਜਾਊਗਾ?
ਮੌਕੇ ਜੀ ਜੀ ਜੀ।
ਨਹੀਂ, ਆਏ ਨਹੀਂ ਇੱਥੇ ਕੋਈ ਪ੍ਰੋਟੈਸਟ ਕਰਨ ਆਏ ਨਹੀਂ ਇੱਥੇ।
ਠੀਕ ਹੈ ਸਰ, ਤੇ ਕਿੰਨੀ ਕੁ ਫੋਰਸ ਇੱਥੇ ਤੈਨਾਤ ਕੀਤੀ ਗਈ ਹੈ ਔਰ ਅ, ਕਿਸ ਚੀਜ਼ ਲਈ ਧਿਆਨ ਤੈਨਾਤ ਕੀਤੀ ਗਈ ਹੈ?
ਅਸੀਂ ਤਾਂ ਕਿਹਾ ਸੀ ਵੀ ਲਾਅ ਐਂਡ ਆਰਡਰ ਇੱਥੇ ਕੋਈ ਖਰਾਬ ਨਾ ਹੋਵੇ, ਉਹਦੇ ਕਰਕੇ ਅਸੀਂ ਪੁਲਿਸ ਆਪਣੀ ਲਾਈ।
ਠੀਕ ਹੈ।
ਤੇ ਕੁਝ ਕਿਸਾਨ ਲੀਡਰ ਪਹੁੰਚੇ ਵੀ ਨੇ, ਕਹਿੰਦੇ ਦਸ ਦੇ ਕਰੀਬ ਬੰਦੇ ਆਏ ਨੇ ਇੱਥੇ।
ਨਹੀਂ ਨਹੀਂ, ਤੁਹਾਡੇ ਸਾਹਮਣੇ ਉਹ ਵੀ ਦੋ ਬੰਦੇ ਨੇ, ਉਹ ਕੋਈ ਆਏ ਨਹੀਂ, ਨਾ ਹੀ ਕੋਈ ਅਸੀਂ ਡਿਟੇਨ ਕੀਤਾ।
ਠੀਕ ਹੈ। ਤੇ ਮਤਲਬ
ਠੀਕ ਹੈ, ਤੇ ਹੁਣ ਅ, ਜਿਹੜਾ ਪ੍ਰੋਟੈਸਟ ਕੋਈ ਜੇਕਰ ਕਰਨਾ ਚਾਹੂਗਾ ਤੇ ਉਹ ਉਸ ਨੂੰ ਰੋਕਿਆ ਜਾਊਗਾ?
ਨਹੀਂ ਨਹੀਂ, ਆਪਣਾ ਪੀਸਫੁਲ ਕਰਨਗੇ, ਸਾਨੂੰ ਇਹ ਕਿਉਂ
ਠੀਕ ਹੈ, ਲਾਅ ਐਂਡ ਆਰਡਰ ਨਹੀਂ ਖਰਾਬ ਕੀਤਾ।
ਲਾਅ ਐਂਡ ਆਰਡਰ ਨਹੀਂ ਅਸੀਂ ਖਰਾਬ।
ਠੀਕ ਸਰ, ਠੀਕ ਠੀਕ ਹੈ।